ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਬਿਲਕੁਲ ਤਾਜੀ ਸੂਈ ਆ ਤੇ ਦੋ ਗੱਬਣਾਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸਾਗਰ, ਪਿੰਡ ਭਾਈਪੁਰ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ,
ਨੇੜੇ ਪਿੰਡ ਬਾਈ।
ਨੇੜੇ ਰਾਮਪੁਰਾ ਸ਼ਹਿਰ, ਇਧਰੋਂ ਵੀਰੇ ਇਧਰੋਂ ਸਲਾਪੁਰਾ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਣ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਪਲੂਣੀ ਸੂਈ ਹੈ ਵੀਰੇ, ਪਹਿਲਾ ਸੂਈ,
ਫਲੋਣੀ ਸੂਈ ਹੈ। ਕਦੋਂ ਸੂਈ ਹੈ ਵੀਰੇ?
ਰਾਤ ਸੂਈ ਹੈ ਵੀਰੇ, ਜੇਰ ਪਈ ਆ ਉਹ ਬੱਠਲ
ਰਾਤ ਸੂਈ। ਜੇਰ ਬਾਈ ਆ ਬੱਠਲ ਦੇ ਵਿੱਚ ਰੱਖੀ ਬੈਠਾ। ਆਰਡਰ ਆ ਜਿਹੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ, ਪੰਡ ਵਰਗਾ ਲੇਵਾ ਤਿਆਰ ਕਰਿਆ।
ਬੋਲਾ ਲੇਵਾ ਬਈ ਦੇ ਲੈ ਕਿੰਨਾ ਚੌੜਾ ਤੇ ਲੇਵਾ ਹੈ ਵੀ ਬਹੁਤ ਜ਼ਿਆਦਾ ਬਈ,
ਕਿਆ ਬਾਤ, ਹੀਟਿੰਗ ਆ ਜਿਹੜੀ ਲੇਵੇ ਦੀ ਕਮਾਲ ਦੀ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ ਲੈ, ਕਿਆ ਬਾਤ ਆ ਬਾਈ।
ਲੇਵਾ ਦੇ ਮਗਰ ਮੂਹਰ ਲਾ ਨਾੜਾਂ ਦੇ
ਹੂੰ ਨਾੜਾਂ ਬਹੁਤ ਚੰਗੀਆਂ। ਲੇਵਾ ਦੇਖੋ ਬਾਹਰ ਨੂੰ ਕਿੰਨਾ ਨਿਕਲਦਾ ਬਾਈ, ਦੋ ਦੋ ਇੰਚੀ ਲੇਵਾ ਬਾਹਰ ਨੂੰ ਨਿਕਲਦਾ ਹੈਗਾ। ਤੇ ਦੁੱਧ ਹੁਣ ਬੌਲਾ ਕਿੰਨਾ, ਬੌਲਾ ਕਿੰਨਾ ਬਾਈ ਹੁਣ?
ਠੰਡੀ ਸੀਲ ਡਾਕਟਰ ਇੰਨੀ ਲੈ ਬੋਲਾ ਬਈ ਇਹਦਾ ਤੜਕੇ ਸੂਈ ਚਾਰ ਸਾਢੇ ਚਾਰ ਕਿਲੋ ਕੱਢਿਆ ਮੈਂ ਗੱਪ ਮਰੇਗੀ ਬੱਚੇ ਨੂੰ ਜਗਾ ਕੇ।
ਠੀਕ ਆ ਬਾਈ, ਠੀਕ ਆ।
ਠੰਡੀ ਸੀਲ ਬਹੁਤ ਆ ਲੈ ਐਂ ਬਈ ਨਾੜਾ ਨੂੜਾ ਬਹੁਤ ਆ, ਲੇਵਾ ਮੂਹਰੋਂ ਦੇ
ਠੰਡੀ ਸੀਲ ਲੈ ਪੂਰੀ ਆ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਮੂਹਰੋਂ ਵੀ ਲੇਵਾ ਦਿਖਾ ਦਿੰਦੇ ਆ।
ਚੜਾਈ ਚੜੂਈ ਬਹੁਤ ਆ ਡਾਕਟਰ,
ਹੂੰ ਕਿਆ ਬਾਤ ਆ ਬਾਈ, ਠੀਕ ਆ।
ਮੁੱਠੀ ਵਾਲਾ ਥਾਣਾ ਪੂਰਾ ਐ ਨਹੀਂ ਗੱਲ, ਠੰਡੀ ਸੀ।
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਤਾਂ ਡਾਕਟਰ ਅਗਲਾ ਤਾਂ ਕਹਿੰਦਾ ਪੱਚੀ ਕਿਲੋ ਵੀਹ ਕਿਲੋ ਤਾਂ ਬੱਚੀ ਆਰਾਮ ਨਾਲ ਦੇਊ ਹੱਸ ਕੇ, ਮਗਰ ਦਾ ਬੱਚਾ ਡਾਕਟਰ ਕਿਉਂਕਿ ਥਾਂ ਲੇਵਾ ਬੱਚੇ ਨੂੰ ਨਿਆਇ ਜ਼ਿਆਦੇ ਆ, ਸਾਰਾ ਨਾੜਾ ਨਾਲ ਗੁੰਦਿਆ ਪਿਆ ਲੈ
ਹੂੰ ਬੱਚਾ ਕੀ ਆ ਮਗਰ? ਬੱਚਾ ਬਾਈ, ਠੀਕ ਆ ਬਾਈ। ਸਹੀ ਗੱਲ ਆ ਬਾਈ, ਆਰਡਰ ਹਾਂ ਸਹੀ ਗੱਲ ਆ। ਨਾੜਾ ਨੂੜਾ ਫੁੱਲ ਆ, ਕਮਾਲ ਦਾ ਲੇਵਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ।
ਪਤਾ ਉਧਰੋਂ
ਖੋਲ ਲਾ ਬਾਈ, ਤੋਰ ਕੇ ਦਿਖਾਈਏ।
ਫੁੱਲ ਘਾਦਾ ਲੈ ਡਾਕਟਰ ਵਾਲਾ ਕਹਿ ਜਾਂਦਾ ਕਈ ਵਾਰੀ।
ਫੁੱਲ ਕੱਦ ਲੈ, ਸਹੀ ਗੱਲ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਹਾਂ ਐ ਨਹੀਂ ਗੱਲ, ਲੱਤਾਂ ਵਾਲੀ ਨਹੀਂ, ਠੰਡੀ ਸੀ ਲੈ ਲੈ ਪੁੱਠੇ ਪਾਸੇ ਦੀ ਵਜ੍ਹਾ ਨਹੀਂ ਪੱਬ ਲਿਆ ਜੀ।
ਫੁੱਲ ਕੱਦ ਬਾਦ, ਹਾਂ ਜਿਵੇਂ ਪੁੱਠੇ ਪਾਸੇ ਦੀ ਵਜ੍ਹਾ ਤਾਂ ਵੀ ਕੋਈ ਚੱਕਰ ਨਹੀਂ, ਸਿੱਧੇ ਪਾਸੇ ਦੀ ਵਜ੍ਹਾ ਤਾਂ ਵੀ ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂਗਾ ਬਾਈ। ਹੂੰ ਦੁੱਧ ਚੰਗਾ ਪਾ ਦੂ, ਚੰਗੇ ਬੋਲੇ ਤੋਂ ਸਟਾਰਟ ਹੋਈ ਹੈ। ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਮਗਰ ਬੱਚਾ, ਫੇਸ ਬੜਾ ਪਿਆਰਾ ਹੈ, ਬੋਦੀ ਬਾਦੀ ਬਹੁਤ ਚੰਗੀ ਆ, ਨਾਸਾਂ ਵੀ ਗੁਲਾਬੀ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਕਮਾਲ ਆ ਬਾਈ ਬੈਠ ਦਾ।
ਮੂੰਹ ਆ ਬਹੁਤ ਸੋਹਣਾ ਡਾਕਟਰ, ਨਾਲੇ ਨਾਸਾਂ ਗੁਲਾਬੀ ਨਾਸਾਂ ਦੀ ਵਾਲਾ ਕਰ
ਤੇ ਕੀ ਮੁੱਲ ਆ ਸਾਗਰ ਫਿਰ ਇਹਦਾ?
ਮੁੱਲ ਡਾਕਟਰ ਜਾਇਜ਼ ਹੀ ਕਰਾਂਗੇ ਕਰਾਂਗੇ ਪਰ ਫੋਨ ਤੇ ਯਾਰ।
ਠੀਕ ਹੈ, ਜੈ ਜੀ ਹੋਊਗਾ।
ਹਾਂ ਜਮਾ ਜਾਇਜ਼, ਅੱਗੇ ਵੀ ਜਾਇਜ਼ ਹੀ ਪਤਾ ਵੇਚਣ ਵਾਲਾ ਕੰਮ ਹੀ ਲੈ।
ਠੀਕ ਹੈ, ਬਹੁਤ ਠੀਕ ਆ ਬਾਈ, ਠੰਡੀ ਸੀਲ ਹੈ ਪੂਰੀ ਆ।
ਉਹ ਇੱਥੇ ਜੋੜਾ ਡਾਕਟਰ ਇਹ ਨਹੀਂ ਅਗਲਾ ਕਹਿੰਦਾ ਪਹਿਲਾਂ
ਹਾਂ ਲੈ, ਚਾਹੇ ਇੱਥੇ ਚਵਾਈ ਕਰੀ ਜਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ।
ਲੈ ਐ ਪੱਬ ਲਿਆ ਜੂ
ਮੈਂ ਪਹਿਲਾਂ ਨਾ ਚਵਾਈ ਚੁਈ ਬਹੁਤ ਚੰਗੀ ਆ, ਲੈ ਕਿਆ ਬਾਤ ਆ।
ਬਾਲੀ ਮੋਟੇ ਡਾਕਟਰ, ਥਾਣੀ ਬੋਲਾ ਚੰਗਾ,
ਹੂੰ ਸਹੀ ਗੱਲ ਆ ਬਾਈ, ਚਵਾਈ ਬਹੁਤ ਚੰਗੀ ਆ, ਲੈ ਕੱਲੀ ਕੱਲੀ ਧਾਰ ਆ ਬਾਈ, ਮੈਂ ਕਹਿੰਦਾ ਗੰਨੇ ਵਰਗੀ ਧਾਰ ਆ।
ਇਹ ਮਰਜੀ ਮਾਰੀ ਚੱਲੇ ਤਾਂ ਅਗਲਾ।
ਹੂੰ ਸਹੀ ਗੱਲ ਆ ਬਾਈ। ਓਕੇ ਬਾਈ, ਮੁੱਲ ਆ ਜਿਹੜਾ ਫੋਨ ਤੇ ਹੋਊਗਾ, ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆਗੇ।
ਲੇਵਾ ਲੂਆ ਬਹੁਤ ਸੋਹਣਾ ਡਾਕਟਰ,
ਕੱਦ ਵੱਡ ਰੰਗ ਰੂਪ ਕਿਸੇ, ਠੀਕ ਆ, ਕਿਸੇ ਪਾਸੋਂ ਬਾਈ ਕੋਈ ਘਾਟ ਨਹੀਂ ਬਣਦਾ।
ਪੂਰੀ ਟੌਪ ਕਲਾਸ ਬੱਚੇ ਡਾਕਟਰ ਅੱਜ ਦੇ ਟਾਈਮ।
ਲੇਵਾ ਲੂਵਾ ਕਮਾਲ ਆ ਬਾਈ, ਦੁੱਧ ਵਾਕਈ ਚੰਗਾ ਦੇ ਰਹੀ।
ਅੱਗੇ ਬਾਈ ਸਾਗਰ ਦੋ ਨੰਬਰ ਮਾਰ ਦੇ, ਕੋਈ ਚੱਕਰ ਨਹੀਂ ਬਾਈ, ਜਿਵੇਂ ਮਰਜੀ ਬਾਈ ਕਹਿੰਦਾ ਬਹਿ ਜਾ, ਲੈ ਹਿੱਲਣਾ ਦਾ ਕਰਮ ਵਾਲੀ ਹੈ ਨਹੀਂ।
ਜੇ ਧਾਰਾ ਮਾਰਨ ਲੈ ਡਾਕਟਰ ਫੇਰ ਮਾਰ ਦਿੰਦਾ, ਕਹਿੰਦਾ ਕੋਈ ਚੱਕਰ ਨਹੀਂ।
ਚਵਾਈ ਬਹੁਤ ਚੰਗੀ।
ਚਵਾਈ ਤਾਂ ਬਾਹਲੀ ਮੋਟੀ ਡਾਕਟਰ,
ਹੂੰ, ਲੈ ਕਿਆ ਬਾਤ ਆ ਬਾਈ, ਸਹੀ ਗੱਲ ਆ।
ਜਵਾਕ ਨੂੰ ਫੜਾ ਦੇ ਪਾਉਂਦੇ ਵਾਲਾ।
ਚਵਾਈ ਚੁਈ ਲੈ ਫੁੱਲ ਚੰਗੀ ਆ ਬਾਈ, ਕੱਲਾ ਕੱਲ ਲੈ ਚਵਾਈ ਦੇਖੋ, ਕਿਆ ਬਾਤ ਆ ਬਾਈ, ਵਾਹ ਓਕੇ ਬਾਈ ਸਾਗਰ। ਹੂੰ ਠੀਕ,
ਲੇਵਾ ਡਾਕਟਰ ਬਹੁਤ ਜ਼ਿਆਦਾ ਐ, ਨਾਲ ਉਹਨਾਂ ਲੇਵੇ ਤੇ ਬੱਚੀ ਦੇ ਐ ਨਹੀਂਗਾ।
ਹੂੰ ਸਹੀ ਗੱਲ ਆ ਬਾਈ।
ਪੂਰੇ ਦੁੱਧ ਵੀਹ ਕਿਲੋ ਕੰਡੇ ਵਾਲਾ ਦੁੱਧ ਦੇ ਡਾਕਟਰ ਬੱਚੀ।
ਹੂੰ ਸਹੀ ਗੱਲ। ਅੱਗੇ ਦੋ ਨੰਬਰ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ?
ਇਹ ਦੂਜਾ ਸੂਆ ਹੁੰਦੀ ਡਾਕਟਰ, ਇਹ ਲੈ ਜੂ ਹਫਤਾ ਲੈ ਜੂ ਬੱਚੀ, ਵੱਧ ਘੱਟ ਵੀ ਲੈ ਜਾਂਦੀ ਆ ਉੱਪਰਾ ਥਾਂ ਮੰਨ ਕੇ, ਚੌੜੀ ਚੂੜੀ ਬਹੁਤ ਆ ਬੱਚੀ।
ਹਫ਼ਤਾ ਲੈ ਜੂ। ਕੀ ਰਿਕਾਰਡ? ਸਹੀ ਗੱਲ। ਕੀ ਰਿਕਾਰਡ ਆ ਦੁੱਧ ਦਾ ਬਾਈ?
ਪਲੂਣ ਦਾ ਬਈ ਪੱਚੀ ਛੱਬੀ ਕਿਲੋ ਦਾ ਦਿੱਤਾ ਵਾ ਇਹਦਾ।
ਠੀਕ ਆ।
ਲੇਵਾ ਦੇ ਡਾਕਟਰ, ਲੈ ਠੰਡੀ ਸੀ ਲੈ ਵੀ ਲੈ, ਪੂਰਾ ਮੁੱਠਿਆ ਥਾਣਾ ਲੈ, ਲੇਵਾ ਬਹੁਤ ਸਟਾਰਟ ਸੋਹਣਾਗਾ।
ਢਿੱਲਾਂ ਢੁੱਲਾਂ ਬਹੁਤ ਪਈਆਂ, ਲੇਵਾ ਦੇਖੋ ਲੈ, ਰੁੱਗ ਭਰ ਲਾ, ਠੰਡੀ ਸੀਲ ਪੂਰੀ ਆ। ਲੈ ਜਿਵੇਂ ਮਰਜੀ ਗੱਬਣ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਵੇਥੀ ਤੇ ਪੂਰੇ ਗੈਪ ਤੇ।
ਦੁੱਧ ਮਾਲਕ ਦਾ ਐਤਕੀ ਕਹਿੰਦਾ ਸਤਾਈ ਅਠਾਈ ਕਿਲੋ, ਆਪਾਂ ਪੱਚੀ ਕਹਿ ਕੇ ਦੇਣੀ ਡਾਕਟਰ, ਪੱਚੀ ਕਿਲੋ ਖੁੱਲਾ ਦੁੱਧ ਦੇਣਾ ਬੱਚੀ ਨੂੰ।
ਠੀਕ ਆ।
ਹਾਂ
ਪੱਚੀ ਲੀਟਰ ਬਾਈ ਕਹਿੰਦਾ ਖੁੱਲਾ ਦੁੱਧ ਪਾ ਦੂ ਕਰਮ ਵਾਲੀ।
ਪੂਰੀ ਵੱਡੀ ਵੱਡੀ ਐ ਨਹੀਂ ਗੱਲ ਛੋਟੀ ਛਾਟੀ ਨਾ ਕੋਈ ਸਮਝੇ,
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ। ਹਾਂ ਵੱਡੀ ਆ ਹਨਾ ਪੂਰੀ।
ਪੂਰੀ ਵੱਡੀ ਆ ਵੀਰੇ, ਪੂਰਾ ਵਜਨ ਕੱਦ ਵਾਲੀ ਆ।
ਹੂੰ ਛੋਟੀ ਛੋਟੀ ਨਹੀਂ ਹੈਗੀ ਬਈ, ਵੱਡੀ ਆ, ਫੁੱਲ ਕੱਦ ਆ, ਰਾਜੀ ਫੁੱਲ ਆ, ਥਣ ਹਵਾਨਾ ਚੰਗਾ, ਤੋਰਾ ਧਾਰਾ ਕਮਾਲ।
ਮੱਝਾਂ ਵਰਗੀ ਚੌੜੀ ਪਈ ਵਾਲਾ ਕਹਿ ਜਾਂਦਾ, ਗਾਂ ਇੰਨੀ ਚੌੜੀ ਨਹੀਂ, ਠੰਡੀ ਇੰਨੀ ਆ ਲੈ ਆਈਂ ਬਹਿ ਜਾ।
ਹੂੰ ਸਹੀ ਆ। ਲੈ ਰੱਸਾ ਸਿੱਟਤਾ ਧੌਣ ਤੇ, ਮੌਜ ਨਾਲ ਬਾਈ ਥੱਲੇ ਬਹਿ ਗਿਆ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੇਵਾ ਲੂਵਾ ਡਾਕਟਰ ਦਿਖਾ ਦੇ, ਅੱਗੇ ਪਿੱਛੇ ਵਾਲਾ ਲੇਵਾ ਹਜੇ ਤਾਂ ਲਾਉਣਾ ਬੱਚੀ ਨੇ ਬਹੁਤ ਆ।
ਲੇਵਾ ਦੇਖੋ ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਚੜਾਈ ਲੇਵੇ ਦੀ ਬਾਹਲੀ ਆ ਡਾਕਟਰ ਵਾਲਾ ਥੱਲੇ ਆ ਉਹੀ ਫੋਟਾਂ ਜਿਹਾ ਹੁੰਦਾ ਬੱਬੂ ਵਾਲਾ ਬਹਿ ਹੋਣਾ ਕਰੇ ਤਾਂ ਇਹਨਾਂ ਦਾ ਕੋਈ ਚੱਕਰ ਨਹੀਂ, ਬਣੂ ਬਹੁਤ।
ਹੂੰ ਸਹੀ ਗੱਲ ਆ ਬਾਈ। ਹਾਂ ਇਹ ਤਾਂ ਫੋਟ ਜਿਹੀ ਹੁੰਦੀ ਹੈ, ਸਹੀ ਗੱਲ ਆ। ਇਧਰੋਂ ਵੀ ਲੇਵਾ ਬਹੁਤ ਚੰਗਾ ਬਣੂ ਬਹੁਤ।
ਇੱਥੋਂ ਤੱਕ ਲੇਵਾ ਆਉਣਾ ਡਾਕਟਰ ਫਿਟਿੰਗ ਵਾਲਾ ਐ ਗੱਲ।
ਲੈ ਖਿੱਚ ਕੇ ਦਿਖਾ ਮਾੜਾ ਲੇਵਾ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਬਾਕੀ ਤੋਰਾ ਤਾਰਾ ਕਮਾਲ, ਰਾਜੀ ਰੂਜੀ ਫੁੱਲ ਆ, ਕੱਦ ਫੁੱਲ ਆ, ਯਾਦ ਬਰੀਡ ਚੰਗੀ ਆ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ ਬਾਈ।
ਹਾਂ ਢਿੱਲਾ ਢੁੱਲਾ ਬਹੁਤ ਆ, ਪੈਰਾਂ ਪੁਰਾਂ ਦੀ ਬਹੁਤ ਵਧੀਆ ਵੀਰੇ, ਮੂੰਹਾਂ ਦੇ ਡਾਕਟਰ ਪੂਰੇ ਸਿੱਟੇ।
ਇਹਦਾ ਮੁੱਲ ਵੀ ਫੋਨ ਤੇ।
ਹਾਂ ਡਾਕਟਰ ਜਾਇਜ਼ ਹੀ ਕਰਾਂ ਯਾਰ, ਫੋਨ ਤੇ ਹੀ ਕਰਦੇ ਆ ਮੁੱਲ ਬਈ।
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜੀ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼
ਮੁੱਲ ਤਾਂ ਆਪਣੇ ਜਮਾ ਹੀ ਜਾਇਜ਼ ਆ, ਦੇਣ ਲੈਣ ਵਾਲਾ ਕੰਮ ਹੀ ਹੁੰਦਾ ਡਾਕਟਰ।
ਠੀਕ ਆ।
ਹਾਂ ਹਾਂ ਨੀ ਪੂਰੀ ਚੌੜੀ ਲੈ ਵਾਲਾ ਕਹਿ ਜਾਂਦਾ, ਪੈਟ ਫੁੱਟ ਦੇ ਡਾਕਟਰ ਪੂਰੀ ਚੰਗੀ ਬੱਚੀ ਦੀ।
ਹੂੰ ਹਾਂ ਸਹੀ ਗੱਲ ਆ, ਕਿਆ ਬਾਤ, ਸਹੀ ਗੱਲ ਆ। ਲੇਵਾ ਲੂਵਾ ਦਾ ਮੈਂ ਕਹਿੰਦਾ ਅੰਤ ਨਹੀਂ ਕੋਈ, ਨਾੜਾ ਨੂੜਾ ਫੁੱਲ ਚੰਗੀਆਂ। ਅੱਗੇ ਭਰਾ ਤਿੰਨ ਨੰਬਰ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਦੂਜਾ ਸੂਆ ਡਾਕਟਰ, ਇਹ ਬਸ ਅੱਜ ਸੂਪੇ ਕੱਲ ਸੂਪੇ ਇੱਕ ਅੱਧੇ ਦਿਨ ਚ ਸੂਪੂਗੀ, ਤਿਆਰ ਹੀ ਆ ਮਸ ਮੰਨ ਕੇ ਚੱਲ, ਲੈ ਜੇ ਦੋ ਦਿਨ ਲੈ ਜੇ ਬਾਹਰ ਦਾ।
ਤਿਆਰੀਆਂ ਚ ਨਾ। ਠੀਕ ਆ। ਕੀ ਕੀ ਰਿਕਾਰਡ ਆ ਬਾਈ ਦੁੱਧ ਦਾ?
ਡਾਕਟਰ ਨੇ ਛੱਬੀ ਸਤਾਈ ਕਿਲੋ ਪਲੂਣ ਦਾ ਉਹ ਦਿੱਤਾ ਵਾ।
ਲੈ ਬਾਈ ਲੇਵਾ ਮੈਂ ਕਹਿੰਦਾ ਬਰੀਕੀ ਬਹੁਤ ਆ ਹਨਾ, ਸਹੀ ਗੱਲ ਆ।
ਹਾਂ ਲਫਾਫਾ ਹੀ ਆ ਇੱਕ ਤਰ੍ਹਾਂ ਦਾ ਲੈ ਆ, ਮਾੜਾ ਜਿਹਾ ਭਲਾ ਪਾਈਆਂ ਹੋਆ ਇੱਧਰ ਬੈਠੀ ਸੀ ਉਹ ਨੀ ਗੱਲ ਕੋਈ।
ਥੋੜੀ ਭਲ ਜ਼ਰੂਰ ਆ, ਕੋਈ ਚੱਕਰ ਨਹੀਂ।
ਹਾਂ ਤਾਂ ਥਾਂ ਥੂੰ ਦੇਖ ਕਿੰਨਾ ਚੰਗਾ
ਲੈ ਕਿਆ ਬਾਤ ਆ ਬਈ, ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਬਰੀ ਬਰੀਕੀ ਚ ਬਹੁਤ ਆ ਬੈੜ।
ਠੰਡੀ ਲੇਵਾ ਮੂਹਰੋਂ ਹੀ ਬਹੁਤ ਵਧੀਆ ਸਟਾਰਟ ਆ ਲੈ, ਬਾਲੇ ਬਰੀਕ ਆ ਡਾਕਟਰ ਲੈ।
ਹੋਰ ਗੱਲਾਂ ਦੀਆਂ ਗੱਲਾਂ ਬਈ, ਲੈ ਨਾੜਾਂ ਨੂੜਾਂ ਦੇਖੋ, ਕਿਆ ਬਾਤ ਹੈ।
ਸੋਹਣੀ ਗੱਲ, ਠੰਡੀ ਸੀਲ ਆ।
ਹੂੰ ਠੀਕ ਆ।
ਦੋਨਾਂ ਪਾਸਿਆਂ ਦਿਖਾ ਦੇ, ਇਧਰੋਂ ਦੇਖ ਡਾਕਟਰ, ਬਹੁਤ ਚੰਗੀ, ਪੂਰਾ ਵੱਡਾ ਘਰ ਆ ਸਾਰਿਆਂ ਨਾਲੋਂ।
ਹੂੰ ਸਹੀ ਗੱਲ ਆ ਬਈ, ਲੈ ਕਿਆ ਬਾਤ ਆ ਲੇਵਾ ਬਈ।
ਲੈ ਪਾਇਪ ਦੇ ਦੁੱਧ ਵਾਲੀ ਐ ਨਹੀਂ ਗੱਲ, ਨਾੜਾਂ ਲੇਵੇ ਬਹੁਤ ਜ਼ਿਆਦਾ ਡਾਕਟਰ, ਠੰਡੀ ਸੀਲ ਆ, ਚਵਾਈ ਚੂਈ ਬਾਹਲੀ ਚੰਗੀ ਆ।
ਹੂੰ ਸਹੀ ਗੱਲ, ਮੁੱਠੀ ਵਾਲਾ ਥਣ ਲੈ, ਗੱਭਣ ਦੀ ਧਾਰ ਮਾਰਤੀ, ਕੋਈ ਚੱਕਰ ਹੀ ਨਹੀਂ।
ਲੈ ਲੈ ਬਾਹਲੀ ਚੰਗੀ ਠੰਡੀ ਸੀਲ ਆ, ਪੂਰਾ ਕੱਦ ਆ ਲੈ ਡਾਕਟਰ,
ਲੈ ਕਿਆ ਬਾਤ, ਬੜੀ ਚੰਗੀ ਚਵਾਈ ਆ, ਫੁੱਲ ਕੱਦ ਆ, ਲੈ ਵੱਡੇ ਕੱਦ ਦੀ ਆ, ਯਾਦ ਬਰੀਡ ਚੰਗੀ ਆ, ਦੁੱਧ ਦਾ ਰਿਕਾਰਡ ਚੰਗਾ।
ਪਿਓਰ ਦੂਜਾ ਸੂਆ ਡਾਕਟਰ, ਐ ਨੀ ਵੀ ਅਗਲਾ ਤੀਜਾ ਕਹਿ ਦੂ ਆ ਕੇ। ਮੂੰਹ ਦੇਖ ਕਿੰਨਾ ਸੋਹਣਾ,
ਠੀਕ ਆ, ਫੇਸ ਦੇਖ ਬਈ, ਫੇਸ ਕਿਆ ਬਾਤ ਆ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਬੈੜ ਦੇ ਵਿੱਚ ਬਹੁਤ ਆ, ਚਮਕ ਚਮਕ ਚੰਗੀ ਆ, ਕੱਦ ਵੱਡ, ਰੰਗ ਰੂਪ, ਆਰਡਰ ਕਮਾਲ ਦਾ ਬਈ।
ਬਹੁਤ ਬਰੀਕ ਵੈਸੀ ਹੈ ਡਾਕਟਰ, ਪੂਰੀ ਵੱਡੀ ਲੰਮੀ ਲੰਮੀ ਤੇ ਵੱਡੀ ਬੁੱਢੀ ਤਾਂ ਬਹੁਤ ਆ ਡਾਕਟਰ।
ਠੀਕ ਆ ਬਈ, ਮੁੱਲ ਇਹਦਾ ਹੀ ਫੋਨ ਤੇ ਹੋ ਜੂ, ਜੈ ਜੀ ਹੋਊ ਹਨਾ।
ਮੁੱਲ ਫੋਨ ਤੇ ਕਰਦਾ ਡਾਕਟਰ। ਹਾਂ ਕੱਚੀਆਂ ਨਾ ਥੋੜਾ ਜਿਹਾ ਬਣਾ ਤਾਂ ਲੈ ਲੇਵਾ ਦੇਖ ਡਾਕਟਰ, ਇਹਨਾਂ ਲੇਵਾ ਨਹੀਂ ਲੱਗਦਾ ਬੱਚੀ ਨੂੰ, ਅੱਗੇ ਪਿੱਛੇ ਵਾਲਾ ਲੇਵਾ ਲੈ ਲੈ
ਹਾਂ, ਮੁੱਲ ਇਹਦਾ ਵੀ ਫੋਨ ਤੇ। ਸਹੀ ਗੱਲ ਆ। ਲੈ ਢਿੱਲਾਂ ਬਈ, ਮੈਂ ਕਹਿੰਦਾ ਚਾਹੇ ਰੁੱਗ ਭਰ ਲਾ ਲੈ ਬਈ, ਖਿੱਚਤਾ ਬਾਈ ਨੇ ਲੇਵਾ, ਲੈ ਬਹੁਤ ਲੇਵਾ ਤਿਆਰ ਕਰੂ ਬਾਈ, ਸੂ ਕੇ ਇਹਨੇ ਦੁੱਗਣਾ ਲੇਵਾ ਤਿਆਰ ਕਰਨਾ।
ਉਹਦਾ ਬਹੁਤ ਬਣਨਾ। ਹਾਂ ਠੰਡੀ ਆਈ ਆ ਲੈ,
ਆਰਡਰ ਆਰਡਰ ਲੈ ਕਮਾਲ। ਹੂੰ ਜਿਵੇਂ ਮਰਜ਼ੀ ਬਹਿ ਜਾ ਲੈ, ਰੱਸਾ ਛੱਡਤਾ ਬਾਈ ਨੇ।
ਮੂਰੇ ਵੀ ਉਦੋਂ ਜ਼ਿਆਦਾ ਮੂਰੇ ਉਹਨਾਂ ਹੀ ਮਗਰ ਲੇਵਾ ਡਾਕਟਰ।
ਹੂੰ ਰੱਸਾ ਛੱਡ ਕੇ ਬਾਈ ਮੌਜ ਨਾਲ ਬਹਿ ਗਿਆ, ਹਿੱਲਣਾ ਤਾਂ ਕਰਮ ਵਾਲੀ ਨੇ ਇੰਨੇ ਵੀ ਹੈ ਨਹੀਂ।
ਲੈ ਲੰਮੀ ਲੰਮੀ ਬਹੁਤ ਆ ਬੱਚੀ, ਮੂੰਹ ਮਾ ਦੇਖ ਲੰਮੀ ਬਹੁਤ ਆ।
ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਬਹੁਤ ਚੰਗੀ ਆ ਤੇ ਠੰਡੀ ਸੀਲ ਆ ਬਾਈ। ਤੇ ਦਿਨਾਂ 'ਚ ਹੀ ਬਸ ਮੰਨ ਕੇ ਚੱਲ ਇੱਕ ਅੱਧਾ ਦਿਨ ਲੈਂਦੀ ਆ, ਤਿਆਰੀ ਆ ਬੈੜ ਤੇ ਲੇਵਾ ਹੋਰ ਵੀ ਸੋਹਣਾ ਗੱਡੂ, ਢਿੱਲਾਂ ਬਹੁਤ ਪਈਆਂ ਨੇ ਤੇ ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਾਈ।
ਲੇਵਾ ਤਾਂ ਇੰਨਾ ਹੀ ਹੋਰ ਕਰ ਰਿਹਾ ਡਾਕਟਰ, ਸੁਣਦੀ ਸੁਣਦੀ ਨੇ
ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਰ ਮੁੱਲ ਇਸ ਵਾਰ ਫੋਨ ਤੇ ਕਰੂਗਾ। ਲੈ ਬਾਈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰੂ।
ਲੈ ਡਾਕਟਰ
ਕਿਆ ਬਾਤ ਆ ਬਾਈ ਲੇਵਾ। ਹੂੰ
ਐਂ ਕਹਾ ਦੇਣਾ ਵਾਲ ਜੇ ਸਾਰੇ ਕੱਢ ਕੇ ਮਾਰਿਆ ਦੇ ਲੈ, ਹਜੇ ਵੀ ਪਿੱਛੇ ਫਿਰਦਾ ਲੇਵਾ ਦੇ ਲੈ ਡਾਕਟਰ ਕਿੰਨਾ
ਸਹੀ ਗੱਲ। ਹੂੰ ਲੈ ਸਹੀ ਗੱਲ ਆ। ਲੈ ਇੰਨਾ ਲੇਵਾ ਮਗਰ ਨੂੰ ਦਿਖਾਉਂਦੀ ਆ, ਸਹੀ ਗੱਲ ਆ ਬਾਈ।
ਇੰਨਾ ਲੇਵਾ ਮਗਰ ਆ ਗਾਂ ਦਾ, ਤੇ ਇੱਥੋਂ ਤੱਕ ਕਰਾਉਣਾ ਇਹਦਾ। ਹਾਂ।
ਤੇ ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।